ਅੱਜ ਮੈਂ ਪਿੰਡ ਕੋਟ ਦੇ ਵਿੱਚ ਸਰਪੰਚ ਸਾਹਿਬ, ਪੰਚਾਇਤ ਮੈਂਬਰ ਸਾਹਿਬਾਨ, ਪਿੰਡ ਦੀਆਂ ਸਾਰੀਆਂ ਮੋਹਤਬਰ ਸ਼ਖਸੀਅਤਾਂ, ਕਿਸਾਨ ਵੀਰ ਔਰ ਨਡਾਲ ਡਿਪਾਰਟਮੈਂਟ ਦੇ ਸਾਡੇ ਡਿਪਟੀ ਡਾਇਰੈਕਟਰ ਸਾਹਿਬ, ਸਾਰੇ ਡਾਕਟਰ ਸਾਹਿਬਾਨ, ਸਾਰੇ ਅਫਸਰ ਸਾਹਿਬਾਨ, ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅਸਲ ਦੇ ਵਿੱਚ ਪਿਛਲੇ ਕਾਫੀ ਲੰਮੇ ਸਮੇਂ ਤੋਂ ਤੁਸੀਂ ਸਟੇਜ ਦੇ ਉੱਪਰੋਂ ਸਾਡੇ ਮਾਹਰਾਂ ਦੀ ਗੱਲ ਸੁਣ ਰਹੇ ਹੋ। ਮੈਨੂੰ ਇੰਜ ਮਹਿਸੂਸ ਹੋਇਆ ਕਿ ਕੁਝ ਕੁ ਬੰਦਿਆਂ ਨੂੰ ਛੱਡ ਕੇ ਬਾਕੀ ਸਾਰਿਆਂ ਨੂੰ ਇਹ ਲੱਗਦਾ ਕਿ ਗੱਲਾਂ ਮੇਰੇ ਲਈ ਨਹੀਂ ਆ। ਡਾਕਟਰ ਸਾਹਿਬ, ਅਸਲ ਦੇ ਵਿੱਚ ਜੇਕਰ ਕਿਹਾ ਜਾਵੇ, ਕਹਿੰਦੇ ਜਦੋਂ ਮਰਾਸੀ ਦਾ ਬੱਚਾ ਰੋਂਦਾ ਤਾਂ ਸੁਰ ਵਿੱਚ ਰੋਂਦਾ। ਔਰ ਅਸੀਂ ਸਾਡੀ ਜਿਹੜੀ ਬਰਾਦਰੀ ਹੈ ਗੁੱਜਰ ਬਰਾਦਰੀ, ਇਹ ਕ੍ਰਿਸ਼ਨ ਭਗਵਾਨ ਦੇ ਸਮੇਂ ਤੋਂ ਅਸੀਂ ਗਊਆਂ ਰੱਖਦੇ ਹਾਂ, ਅਸੀਂ ਪਸ਼ੂ ਪਾਲਣ ਦਾ ਮੇਨ ਕੰਮ ਕਰਦੇ ਹਾਂ। ਔਰ ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜਿਹੜੀ ਸਾਡੀ ਆ ਸ਼ਿਵਾਲਿਕ ਦੀ ਆ ਬੈਲਟ ਵੀ ਜਾਂਦੀ ਹੈ, ਇਹ ਭਾਵੇਂ ਪਠਾਨਕੋਟ ਲੈ ਲਓ, ਗੜ੍ਹਸ਼ੰਕਰ ਲੈ ਲਓ, ਅੱਗੇ ਬਲਾਚੌਰ ਲੈ ਲਓ, ਅੱਗੇ ਤੁਸੀਂ ਚੰਡੀਗੜ੍ਹ ਦੇ ਪਿੰਡ ਲੈ ਲਓ, ਅੱਗੇ ਹਰਿਆਣੇ ਦੇ ਲੈ ਲਓ, ਸਾਡਾ ਸਾਰਿਆਂ ਦਾ ਜਿਹੜਾ ਮੁੱਖ ਕਿੱਤਾ ਆ ਉਹ ਪਸ਼ੂ ਪਾਲਣ ਹੀ ਹੈ। ਔਰ ਅੱਜ ਤੱਕ ਇੱਕ ਸਮਾਂ ਸੀ, ਪਿੱਛੇ ਇੱਕ ਸਮਾਂ ਆਇਆ ਜਿਹੜਾ ਪਸ਼ੂ ਪਾਲਣ ਦਾ ਕੰਮ ਸੀ, ਕਹਿੰਦੇ ਜਿਹੜਾ ਕੁਝ ਵੀ ਨਹੀਂ ਕਰ ਸਕਦਾ ਉਹ ਪਸ਼ੂ ਰੱਖ ਲੇ। ਇੱਕ ਸਮਾਂ ਆਇਆ ਸੀ ਔਰ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਪਸ਼ੂ ਪਾਲਣ ਵਾਲੇ ਕਿੱਤੇ ਨੂੰ ਜਿਹੜਾ ਆ ਪਿਛਲਾ ਕਿੱਤਾ ਵੀ ਆਖਿਆ ਜਾਂਦਾ ਸੀ। ਪਰ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਬੜੇ ਤੁਸੀਂ ਖੁਸ਼ ਨਸੀਬ ਹੋ, ਮੈਂ ਤੁਹਾਨੂੰ ਮਾਣ ਵਾਲੀ ਗੱਲ ਕਹਿੰਦਾ ਕਿਉਂਕਿ ਮੈਂ ਵੀ ਪਸ਼ੂ ਰੱਖੇ ਹੋਏ ਆ, ਮੇਰੇ ਕੋਲ ਵੀ ਚੰਗਾ ਜਿਹੜਾ ਡੰਗਰਾਂ ਦਾ ਬਾੜਾ ਹੈ। ਪਸ਼ੂ ਰੱਖਣਾ ਅੱਜ ਦੇ ਸਮੇਂ ਵਿੱਚ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਘਰ ਦੇ ਵਿੱਚ ਦੁੱਧ ਪੈਦਾ ਹੋਊਗਾ ਉਹ ਘਰ ਪਿੰਡ ਦਾ ਸਭ ਤੋਂ ਅਮੀਰ ਘਰ ਬਣਨ ਵਾਲਾ, ਇਸ ਗੱਲ ਦੇ ਤੁਸੀਂ ਵਧਾਈ ਦੇ ਪਾਤਰ। ਤੁਸੀਂ ਮੈਂ ਜਿਹੜੀ ਗੱਲ ਕਰਨ ਲੱਗਾ ਹਲਕਾ ਗੜ੍ਹਸ਼ੰਕਰ ਦੀ ਕਰਨ ਲੱਗਾ। ਮਾਲਪੁਰ ਜਾਓ ਕਮਲ ਡੈਰੀ ਹੈ, ਪਿੰਡ ਗੋਂਦਪੁਰ ਜਾਓ ਬਾਲੀ ਡੈਰੀ ਹੈ, ਪਿੰਡ ਮਜਾਰਾ ਡਿੰਗਰੀਆਂ ਜਾਓ ਉੱਥੇ ਵੀ ਇੱਕ ਵੀਰ ਨੇ ਬਾਹਰੋਂ ਆ ਕੇ ਬਹੁਤ ਵੱਡਾ ਗਾਈਆਂ ਦਾ ਫਾਰਮ ਬਣਾਇਆ। ਔਰ ਪਿੰਡ ਜਿਹੜਾ ਨੰਗਲ ਖਿਡਾਰੀਆਂ ਚੱਬੇਵਾਲ ਦੇ ਵਿੱਚ ਹੈ, ਪਿੰਡ ਮੇਘੋਵਾਲ ਹੈ, ਇਹਦੇ ਵਿੱਚ ਜੇਕਰ ਤੁਸੀਂ ਜਾ ਕੇ ਦੇਖੋ, ਜਿਹੜਾ ਤੁਸੀਂ ਗੱਲ ਸਰਪੰਚੀ ਕੀਤੀ ਕਿ ਪੱਚੀ ਪੱਚੀ ਕਰੋੜ ਦੇ ਸਾਹਨ ਵਿਕਦੇ, ਝੋਟੇ ਵਿਕਦੇ ਆ, ਪੰਜ ਪੰਜ ਲੱਖ ਦਸ ਦਸ ਲੱਖ ਦਾ ਪਸ਼ੂ ਉਹਨਾਂ ਡੈਰੀਆਂ ਦੇ ਵਿੱਚ ਖੜਾ। ਔਰ ਨਵਾਂ ਸ਼ਹਿਰ ਦੇ ਵਿੱਚ ਚਮਨ ਲਾਲ ਭਾਨ ਮਜਾਰਾ ਜਿਹਨੂੰ ਕਿਹਾ ਜਾਂਦਾ ਹੈ, ਸੱਠ ਤੋਂ ਪੈਂਹਠ ਲੀਟਰ ਉਹਨਾਂ ਦੀ ਗਾਂ ਨੇ ਦੁੱਧ ਦਿੱਤਾ ਔਰ ਸੋਨਾਲੀਕਾ ਟਰੈਕਟਰ ਇਨਾਮ ਜਿੱਤ ਕੇ ਲੈ ਕੇ ਆਈ ਹੈ। ਤੁਸੀਂ ਕਿਉਂ ਨਹੀਂ ਕਰ ਸਕਦੇ?
ਜਦੋਂ ਸਰਕਾਰ ਤੁਹਾਡੇ ਨਾਲ ਹੈ। ਸਾਡੇ ਮਾਣਯੋਗ ਮੁੱਖ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕਿਸਾਨਾਂ ਦੇ ਫਾਇਦੇ ਲਈ, ਡਿਪਟੀ ਡਾਇਰੈਕਟਰ ਸਾਹਿਬ ਮੈਨੂੰ ਹੁਣੇ ਦੱਸ ਰਹੇ ਸੀ, ਤੁਸੀਂ ਚੌਵੀ ਘੰਟੇ ਆਪਾਂ ਮੋਬਾਈਲ ਤੇ ਲੱਗੇ ਰਹਿੰਦੇ ਆ, ਇੱਕ ਸਪੈਸ਼ਲ ਚੈਨਲ ਬਣਾਇਆ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇ ਲਈ, ਜਿਹਦੇ ਉੱਤੇ ਮਾਹਰ ਬੈਠਣਗੇ, ਜਿਹੜੇ ਸਾਨੂੰ ਦੱਸਣਗੇ ਕਿ ਸਾਡੇ ਕਿੱਤੇ ਦੇ ਵਿੱਚ ਕਿੱਥੇ ਕਮੀ ਰਹਿ ਗਈ ਤੇ ਕਿੱਦਾਂ ਅਸੀਂ ਅੱਗੇ ਵੱਧ ਕੇ ਕੰਮ ਕਰ ਸਕਦੇ ਹਾਂ। ਜੇਕਰ ਨਵਾਂ ਸ਼ਹਿਰ ਦੀ ਗਾਂ ਇੱਕ ਸੋਨਾਲੀਕਾ ਟਰੈਕਟਰ ਜਿੱਤ ਸਕਦੀ ਹੈ, ਤਾਂ ਭਾਈ ਅਸੀਂ ਤਾਂ ਜੰਮੇ ਪਸ਼ੂਆਂ ਦੇ ਵਿੱਚ ਆ। ਸਾਨੂੰ ਕਹਿੰਦੇ ਵੀ ਘਰ ਦੇ ਜੰਮੇ ਨੂੰ ਦੰਦ ਥੋੜੇ ਗਿਣਨੇ ਪੈਂਦੇ ਆ। ਕਹਿਣ ਦਾ ਭਾਵ ਅੱਜ ਦੇ ਸਮੇਂ ਦੇ ਵਿੱਚ ਨਵੀਂ ਟੈਕਨੀਕ ਆ ਗਈ ਹੈ। ਨਵੀਂ ਟੈਕਨੀਕ ਦੇ ਨਾਲ ਸਾਡੇ ਇੱਕ ਸਮਾਂ ਸੀ ਮੱਝ ਪੰਜ ਸੱਤ ਕਿਲੋ ਦੁੱਧ ਦਿੰਦੀ ਹੁੰਦੀ ਸੀ, ਅੱਜ ਅਸੀਂ ਗੱਲ ਕਰਦੇ ਹਾਂ ਕਿ ਵੀਹ ਕਿਲੋ ਵੀ ਦਿੰਦੀ ਹੈ, ਅਠਾਰਾਂ ਕਿਲੋ ਵੀ ਦਿੰਦੀ ਹੈ। ਜੇ ਕੋਈ ਬਾਈ ਪੱਚੀ ਕਹੇ ਤਾਂ ਝੂਠ ਹੁੰਦਾ। ਪਰ ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ, ਦੋ ਤਿੰਨ ਗੱਲਾਂ ਨੇ ਜਿਹੜੀਆਂ ਮੈਨੂੰ ਲੱਗਦਾ ਜਿਹੜੀਆਂ ਮੈਂ ਅਸੀਂ ਆਪੋ ਕਰਾਈ ਦੀਆਂ। ਸਭ ਤੋਂ ਪਹਿਲੀ ਗੱਲ ਨਸਲ ਜਿਹੜੀ ਹੈ, ਕਿਉਂਕਿ ਜੇਕਰ ਇੱਕ ਨਸਲ ਮਾੜੀ ਹੈ, ਤੁਸੀਂ ਉਹਨੂੰ ਭਾਵੇਂ ਬੜੇਵਿਆਂ 'ਚ ਕੱਢ ਦਿਓ, ਭਾਵੇਂ ਸਾਈਜ਼ ਲਈ ਖਿਲਾਓ, ਜੋ ਮਰਜ਼ੀ ਖਿਲਾਓ, ਉਹ ਦਸ ਤੋਂ ਪੰਦਰਾਂ ਕਿਲੋ ਤੇ ਨਹੀਂ ਟੱਪੂਗੀ। ਜੇ ਨਸਲ ਚੰਗੀ ਹੈ ਫਿਰ ਭਾਈ ਉਹਦੀ ਜਿਹੜੀ ਸਟਾਰਟਿੰਗ ਹੈ ਪੈਂਤੀ ਚਾਲੀ ਤੋਂ ਹੋਣੀ ਹੈ। ਕਹਿਣ ਦਾ ਭਾਵ ਦੂਜਾ ਜਿਹੜਾ ਉਹਦੀ ਖੁਰਾਕ ਦੀ ਗੱਲ ਹੈ, ਖੁਰਾਕ ਜਿੰਨੀ ਥੱਲਿਓਂ ਪਰਾਲੀ ਲੈ ਕੇ ਆਉਂਦੇ ਜਾਂ ਹੋਰ ਲੈ ਕੇ ਆਉਂਦੇ। ਹੁਣ ਤੁਸੀਂ ਅਚਾਰ ਦੀ ਗੱਲ ਕੀਤੀ, ਸਾਈਲੇਜ ਦੀ ਗੱਲ ਕੀਤੀ ਹੈ, ਜਿਹੜਾ ਅਸੀਂ ਪੈਕਟਾਂ ਦਾ ਅਚਾਰ ਲੈਂਦੇ ਹਾਂ ਸਾਨੂੰ ਛੇ ਤੋਂ ਸਾਢੇ ਛੇ ਰੁਪਏ, ਸੱਤ ਰੁਪਏ ਅਚਾਰ ਪੈਂਦਾ। ਜੇਕਰ ਅਸੀਂ ਉਹੀ ਅਚਾਰ ਆਪਣੇ ਘਰ ਆਪ ਬਣਾਈਏ ਤਾਂ ਢਾਈ ਤੋਂ ਤਿੰਨ ਰੁਪਏ ਨੂੰ ਸਾਨੂੰ ਪੈ ਜਾਂਦਾ। ਉਹਦੇ ਨਾਲ ਸਾਡੀ ਅੱਧੀ ਲੇਬਰ ਘਟ ਜਾਂਦੀ ਹੈ। ਔਰ ਕੈਬਨਿਟ ਮੰਤਰੀ ਸਾਡੇ ਖੁੱਡੀਆਂ ਸਾਹਿਬ, ਮੈਂ ਇੱਕ ਦਿਨ ਉਹਨਾਂ ਨਾਲ ਬੈਠਾ ਸੀ, ਮੈਂ ਕਿਹਾ ਜੀ ਸਾਡੇ ਦੁਆਬੇ ਦੇ ਨਾਲ ਬੜਾ ਪੱਖਪਾਤ ਹੈ। ਕਹਿੰਦੇ ਕੀ ਗੱਲ ਹੈ? ਮੈਂ ਕਿਹਾ ਜੀ ਜਦੋਂ ਵੀ ਪਸ਼ੂ ਮੰਡੀ ਦੀ ਗੱਲ ਕਰਦੇ ਆ, ਪੰਜਾਬ ਦੇ ਵਿੱਚ ਸਾਡੇ ਹਲਕਾ ਗੜ੍ਹਸ਼ੰਕਰ ਦੀ ਗੱਲ ਛੱਡੋ, ਚੱਬੇਵਾਲ ਦੀ ਛੱਡੋ, ਨਵਾਂ ਸ਼ਹਿਰ ਛੱਡੋ, ਬਲਾਚੌਰ ਛੱਡੋ, ਫਗਵਾੜਾ ਛੱਡੋ, ਜਲੰਧਰ ਛੱਡੋ, ਕਪੂਰਥਲਾ ਛੱਡੋ, ਦੁਆਬੇ ਦੇ ਵਿੱਚ ਇੱਕ ਵੀ ਪਸ਼ੂ ਮੰਡੀ ਅੱਜ ਤੱਕ ਨਹੀਂ ਹੈ। ਜੇ ਅਸੀਂ ਮੰਡੀ ਜਾਣਾ ਹੋਵੇ ਡੱਬਵਾਲੀ, ਕੁਰਾਲੀ, ਖੰਨਾ, ਆਹੀ ਆਪਣੇ ਇਲਾਕੇ 'ਚ ਦੱਸੋ। ਜੇ ਅਸੀਂ ਆਪਾਂ ਗੱਲ ਕਹੀਏ ਵੀ ਚੰਗੀ ਨਸਲ ਵੀ ਲੈ ਕੇ ਆਣੀ ਹੈ, ਅਸੀਂ ਗੱਲ ਕਰਦੇ ਕਿ ਮੱਝ ਪਹਾੜ ਦੀ ਹੈ। ਕਹਿਣ ਦਾ ਭਾਵ ਸਾਡੇ ਕੋਲ, ਮੈਨੂੰ ਉੱਥੇ ਹੁਣ ਵੀਰ ਖੜ ਕੇ ਗੱਲ ਕਰ ਰਿਹਾ ਸੀ ਕਿ ਮੈਂ, ਕਿਉਂਕਿ ਮੈਂ ਸਮਝਦਾ ਸੀ ਉਹਦੀ ਬਾਡੀ ਤੋਂ ਕਿ ਉਹਨੇ ਚੰਗੀ ਨਸਲ ਦਾ ਪਸ਼ੂ ਰੱਖਿਆ ਉਹ ਜਿਹੜੀ ਇੰਨੀ ਮਿਹਨਤ ਕਰ ਰਿਹਾ। ਜੇ ਅਸੀਂ ਕੋਸ਼ਿਸ਼ ਵੀ ਕਰਦੇ ਹਾਂ ਤਾਂ ਅਸੀਂ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੇ। ਕਾਰਨ ਕੀ ਆ ਕਿ ਸਾਡੇ ਪਸ਼ੂ ਪਾਲਣ ਦੇ ਕਿੱਤੇ ਨੂੰ, ਜਿਹੜਾ ਸਾਡਾ ਕਿ ਮੁੱਖ ਕਿੱਤਾ ਹੈ, ਇਹਨੂੰ ਅਣਗੌਲਿਆ ਕੀਤਾ ਗਿਆ, ਇਹ 'ਚ ਕੋਈ ਦੋ ਰਾਏ ਨਹੀਂ। ਔਰ ਜਦੋਂ ਹੁਣ ਸਾਡੀ ਸਰਕਾਰ ਬਣੀ ਹੈ, ਮੈਂ ਸਭ ਤੋਂ ਪਹਿਲਾਂ ਕੰਮ ਇਹੀ ਕਰਨ ਲੱਗਾ ਕਿ ਇੱਕ ਪਸ਼ੂ ਮੰਡੀ ਜਿਹੜੀ ਹੈ ਸਾਡੇ ਦੁਆਬੇ ਦੇ ਵਿੱਚ, ਖਾਸ ਕਰਕੇ ਸਾਡੇ ਗੜ੍ਹਸ਼ੰਕਰ ਦੇ ਵਿੱਚ ਹੋਵੇ, ਜਿਹੜਾ ਪੂਰਾ ਹਿਮਾਚਲ, ਪੂਰਾ ਜਿਹੜਾ ਦੁਆਬਾ ਆ, ਇਹ ਵੀ ਜਿਹੜਾ ਆ ਇੱਥੋਂ ਪਸ਼ੂ ਦੀ ਖਰੀਦ ਫਰੋਖਤ ਵੀ ਹੋਵੇ। ਜੇਕਰ ਕੋਈ ਚੰਗਾ ਪਸ਼ੂ ਲੈਣਾ ਤਾਂ ਅਸੀਂ ਕਹਿੰਦੇ ਜੀ ਸੱਠ ਸੱਤਰ ਹਜ਼ਾਰ ਨੂੰ ਆਊਗਾ, ਪਰ ਨਹੀਂ, ਜੇ ਪਸ਼ੂ ਮੰਡੀ ਬਣੂਗੀ, ਸਾਡਾ ਜਿਹੜਾ ਪਸ਼ੂ ਉਹੀ ਜਿਹੜਾ ਅਸੀਂ ਚੰਗੀ ਨਸਲ ਦਾ ਤਿਆਰ ਕੀਤਾ ਹੈ, ਉਹ ਦੋ ਲੱਖ ਦਾ ਵੀ ਵਿਕੂਗਾ, ਤਿੰਨ ਲੱਖ ਦਾ ਵਿਕੂਗਾ, ਪੰਜ ਲੱਖ ਦਾ ਵੀ ਵਿਕੂਗਾ।
ਅੱਜ ਜੇਕਰ ਚੰਗੀ ਨਸਲ ਦੀ ਗੱਲ ਕਰਦੇ ਆ, ਜੇਕਰ ਤੁਸੀਂ, ਮੈਂ ਨੌਜਵਾਨਾਂ ਨੂੰ ਜਿਹੜੇ ਅੱਗੇ ਇਸ ਖੇਤੀਬਾੜੀ ਕਿੱਤੇ ਦੇ ਵਿੱਚ, ਪਸ਼ੂ ਪਾਲਣ ਦੇ ਕਿੱਤੇ ਵਿੱਚ ਆਉਣਾ ਚਾਹੁੰਦੇ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਹਰ ਇੱਕ ਜਿਹੜੀ ਹੈ ਸੁਭਾਵਿਕ ਮਦਦ ਜਿਹੜੀ ਹੈ, ਸਾਡੇ ਸਾਰੇ ਅਫਸਰ ਸਾਹਿਬਾਨ ਖੜੇ ਆ, ਸਰਕਾਰ ਤੁਹਾਡੇ ਨਾਲ ਹੈ, ਆਪਾਂ ਤੁਹਾਨੂੰ ਕਰਕੇ ਦਵਾਂਗੇ। ਜੇਕਰ ਅਸੀਂ ਹਰਿਆਣੇ ਵਿੱਚ ਜਾਂਦੇ ਆ ਆ ਕਿਉਂਕਿ ਜਿਹੜਾ ਛੱਪੜ ਹੈ, ਮੈਂ ਕਹਿੰਦਾ ਕਿ ਪੂਰੇ ਹਲਕਾ ਕੇ ਪੂਰੇ ਦੁਆਬੇ 'ਚ ਇੱਦਾਂ ਦਾ ਛੱਪੜ ਨਹੀਂ ਹੈ, ਤੁਹਾਨੂੰ ਸਾਰਿਆਂ ਨੂੰ ਪਤਾ। ਇੱਕ ਬਜ਼ੁਰਗਾਂ ਨੇ ਕਹਾਵਤ ਵੀ ਬਣਾਈ ਹੋਆ, ਕਿਹੜੀ? ਕਿ ਘਰ ਵਾਲੀ ਨੂੰ ਪੇਕਿਆਂ ਵਿੱਚੋਂ ਔਰ ਮੱਝ ਨੂੰ ਛੱਪੜ ਵਿੱਚੋਂ ਕੱਢਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਗੱਲ ਸੱਚੀ ਕਿ ਝੂਠ ਹੈ? ਸਾਡੇ ਮੈਂ ਹਰਿਆਣੇ ਵਿੱਚ ਜਾ ਕੇ ਦੇਖ ਕੇ ਆਇਆ, ਉੱਥੇ ਬੰਦੇ ਬੈਠੇ ਨੇ, ਉਹ ਵੜੇਵੇਂ ਕੁੱਟੀ ਜਾਂਦੇ ਨੇ, ਛੱਪੜ ਦੇ ਕੰਢੇ ਬੈਠੇ ਆ, ਪਸ਼ੂ ਛੱਪੜ ਦੇ ਵਿੱਚ ਵਾੜੇ ਹੋਆ। ਅਸੀਂ ਗੱਲ ਕਰਦੇ ਹਾਂ ਜਿਹੜਾ ਨਵੀਂ ਟੈਕਨੀਕ ਮੱਝਾਂ ਦੇ ਲਈ ਸਪੈਸ਼ਲ ਸਵੀਮਿੰਗ ਪੂਲ ਬਣ ਰਿਹਾ, ਜਿਹਨੂੰ ਆਪਾਂ ਛੱਪੜ ਦੀ ਗੱਲ ਕਰਦੇ ਹਾਂ। ਮੇਰੇ ਕਹਿਣ ਦਾ ਭਾਵ ਕੀ ਹੈ ਕਿ ਅੱਜ ਅਸੀਂ ਪਿੰਡ ਪੰਡੋਰੀ, ਮੈਂ ਵਿਧਾਨ ਸਭਾ ਵਿੱਚ ਵੀ ਬੋਲਿਆ ਸੀ, ਪਿੰਡ ਕੋਟ, ਪਿੰਡ ਪੰਡੋਰੀ ਤੇ ਪਿੰਡ ਟਿੱਬੀਆਂ, ਇਹ ਤਿੰਨ ਪਿੰਡ ਇਦਾਂ ਦੇ ਜਿਹੜੇ ਕਿ ਮੁੱਖ ਪਸ਼ੂਆਂ ਦਾ ਇਹ ਪਾਲਣ ਦਾ ਕਿੱਤਾ ਕਰਦੇ ਨੇ। ਔਰ ਅੱਜ ਹਰ ਇੱਕ ਘਰ ਆਪਾਂ ਗੱਲ ਕਰਦੇ ਕਿ ਬੱਚੇ ਬਾਹਰ ਚਲੇ ਗਏ, ਮੁਲਾਜ਼ਮ ਜਿਹੜੇ ਉਹ ਬਜ਼ੁਰਗ ਹੈ, ਦੁੱਧ ਹਰ ਕੋਈ ਕਹਿੰਦਾ ਪਸ਼ੂ ਮੈਂ ਨਹੀਂ ਰੱਖਣਾ ਜੀ, ਮੈਂ ਤਾਂ ਮੁੱਲ ਲੈਣਾ। ਗੱਲ ਸੱਚੀ ਕਿ ਝੂਠ ਆ? ਔਰ ਜਿਹੜਾ ਬੰਦਾ ਪਸ਼ੂਆਂ ਦੇ ਵਿੱਚ ਅੱਜ ਡਿਪਾਰਟਮੈਂਟ ਦੇ ਨਾਲ ਨਵੀਂ ਤਕਨੀਕ ਦੇ ਨਾਲ ਚੱਲੂਗਾ, ਕਿਉਂਕਿ ਪਹਿਲਾ ਸਮਾਂ ਸੀ ਅਸੀਂ ਪੱਖਾ ਝੱਲ ਲੈਂਦੇ ਸੀ ਹੱਥ ਨਾਲ, ਅੱਜ ਹਰ ਘਰ ਦੇ ਵਿੱਚ ਏਸੀ ਹੈ, ਤਕਨੀਕ ਬਦਲੀ ਹੈ। ਪਹਿਲਾਂ ਚਿੱਠੀ ਆਉਂਦੀ ਸੀ, ਫਿਰ ਟੈਲੀਫੋਨ ਲੱਗਿਆ, ਅੱਜ ਹਰ ਇੱਕ ਦੇ ਹੱਥ ਵਿੱਚ ਮੋਬਾਈਲ ਹੈ। ਜੇ ਅਸੀਂ ਤਕਨੀਕ ਦੇ ਨਾਲ ਚੱਲਾਂਗੇ ਤਾਂ ਸਾਡਾ ਜਿਹੜਾ ਕਿੱਤਾ, ਜੇਕਰ ਮੰਤਰੀ ਸਾਹਿਬ ਮੈਨੂੰ ਇੱਕ ਦਿਨ ਕਹਿ ਰਹੇ ਸੀ, ਕਹਿੰਦੇ ਤੀਹ ਲੱਖ ਰੁਪਏ ਨੂੰ ਇੱਕ ਕਿੱਲਾ ਆਉਂਦਾ, ਸਾਲ ਦੀ ਆਮਦਨ ਕਿੰਨੀ ਕਿੱਲੇ ਦੇ ਵਿੱਚੋਂ? ਵੱਧ ਤੋਂ ਵੱਧ ਇੱਕ ਲੱਖ ਰੁਪਈਆ। ਜੇਕਰ ਤੀਹ ਲੱਖ ਰੁਪਏ ਦੀਆਂ ਤੀਹ ਮੱਝਾਂ ਲਈਏ ਤਾਂ ਇੱਕ ਜਿਹੜਾ ਪਸ਼ੂ ਹੈ ਸਾਲ ਦਾ ਦੁੱਧ ਦਾ ਤੇ ਮਗਰੇ ਜਿਹੜਾ ਆਪਣੇ ਕੱਟੀ ਜਾਂ ਵੱਛੀ ਹੈ, ਘੱਟੋ ਘੱਟ ਇੱਕ ਲੱਖ ਰੁਪਈਆ ਬਚਦਾ। ਤੀਹ ਲੱਖ ਰੁਪਈਆ ਲਾ ਕੇ ਇੱਕ ਲੱਖ ਬਚਦਾ। ਜੇ ਪਸ਼ੂ ਪਾਲਣ ਦਾ ਕੰਮ ਕਰਾਂਗੇ ਤਾਂ ਤੀਹ ਲੱਖ ਦੇ ਮਗਰ ਤੀਹ ਲੱਖ ਰੁਪਈਆ ਬਚਦਾ, ਜੇ ਅਸੀਂ ਤਕਨੀਕ ਦੇ ਨਾਲ ਚੱਲਾਂਗੇ। ਮੇਰੇ ਕਹਿਣ ਦਾ ਭਾਵ ਹੈ ਸਾਡਾ ਅੱਜ ਪਹਿਲਾ ਕੈਂਪ ਜ਼ਰੂਰ ਹੈ ਅੱਜ, ਪਰ ਇਹ ਆਖਰੀ ਨਹੀਂ ਹੈ। ਮੇਰੇ ਨਾਲ ਡਿਪਟੀ ਡਾਇਰੈਕਟਰ ਸਾਹਿਬ ਖੜੇ ਆ ਸਾਡੇ ਤੁਹਾਡੇ, ਕਿਉਂਕਿ ਮੈਨੂੰ ਪਤਾ ਹੈ ਅਮਰੀਕ ਜੀ ਕਿੱਧਰ ਨੇ। ਇਹ ਪਿੰਡ ਬਾਰਾਪੁਰ ਹੈ ਮੈਨੂੰ ਲੱਗਦਾ ਤੁਹਾਡੇ ਕੋਲ ਹੈ ਨਾ, ਤੇ ਆਹ ਪਿੰਡ ਜਿਹੜੇ ਤੁਹਾਡੇ ਕੋਲ ਆਂਦੇ ਔਨ ਕਾਲ, ਜਦੋਂ ਵੀ ਤੁਸੀਂ ਯਾਦ ਕਰੋਗੇ ਤੁਹਾਡੇ ਕੋਲ ਆਣਗੇ। ਪਿੰਡ ਡੱਲੇਵਾਲ ਤੋਂ ਵੀ ਮੁੰਡਾ ਆਪਣਾ ਹੀ ਹੈ। ਕਿੱਥੇ ਮੁੰਡਾ ਉਹ? ਕੁਲਵੀਰ ਕਿੱਧਰ? ਅੱਛਾ ਇੱਧਰ ਹੀ ਹੈ। ਮੇਰੇ ਕਹਿਣ ਦਾ ਭਾਵ ਮੈਂ ਇੱਕ ਹੁਣੇ ਡਾਇਰੈਕਟਰ ਸਾਹਿਬ ਨਾਲ ਗੱਲ ਕਰ ਰਿਹਾ ਸੀ, ਕਿਉਂਕਿ ਮੈਂ ਦੇਖਿਆ ਕਿ ਜ਼ਿਲ੍ਹੇ ਦੇ ਵਿੱਚ ਇੱਕ ਮੋਬਾਈਲ ਵੈਨ ਸੀ ਸਾਡੇ ਕੋਲ, ਚੱਲਦਾ ਫਿਰਦਾ ਹਸਪਤਾਲ, ਉਹ ਅਸੀਂ ਠੀਕ ਕਰਵਾ ਦਿੱਤਾ ਹੈ। ਔਰ ਮਹੀਨੇ ਦੇ ਵਿੱਚ ਇੱਕ ਦਿਨ ਜਿਹੜਾ ਆ ਪਿੰਡ ਪੰਡੋਰੀ, ਪਿੰਡ ਟਿੱਬੀਆਂ ਤੇ ਪਿੰਡ ਕੋਟ ਆਇਆ ਕਰੂਗਾ, ਜਿਹੜਾ ਕਿ ਤੁਹਾਡੇ ਪਸ਼ੂਆਂ ਦੀ ਹਰ ਤਰ੍ਹਾਂ ਦੀ ਜਿਹੜੀ ਤੁਸੀਂ ਕੋਈ ਬਲੱਡ ਟੈਸਟ ਕਰਾਉਣਾ, ਤੁਸੀਂ ਕਿਸੇ ਤਰ੍ਹਾਂ ਦੀ ਕੋਈ ਸਲਾਹ ਲੈਣੀ ਹੈ, ਤੁਸੀਂ ਜਿਹੜੇ ਆ ਪਾਊਡਰਾਂ ਦੀ ਗੱਲ ਕਰਦੇ ਆ, ਮਿਨਰਲ ਦੀ ਗੱਲ ਕਰਦੇ ਆ, ਇਹ ਤੁਹਾਡੀ ਮਦਦ ਕਰਕੇ ਜਾਇਆ ਕਰੂਗਾ। ਅੱਜ ਤੋਂ ਮੈਂ ਤੁਹਾਨੂੰ ਅਨਾਉਂਸ ਕਰਕੇ ਚੱਲਿਆ, ਹਰ ਜਿਹੜੇ ਮਹੀਨੇ ਦੇ ਵਿੱਚ ਇੱਕ ਦਿਨ ਰੱਖ ਲੈਣਾ।
ਔਰ ਖਾਸ ਤੌਰ ਤੇ ਅਸੀਂ ਜਿਹੜੀ ਗੱਲ ਪਾਊਡਰ ਦੀ ਕਰਦੇ ਸੀ, ਪਾਊਡਰ ਜਿਹੜਾ ਮਿਨਰਲ ਮਿਕਸਚਰ ਆ, ਖਾਸ ਤੌਰ ਤੇ ਬਾਹੋਵਾਲ ਸਾਡਾ ਜਿਹੜਾ ਆ ਕ੍ਰਿਸ਼ੀ ਵਿਗਿਆਨ ਕੇਂਦਰ ਆ, ਉਹਦੇ ਵਿੱਚ ਸਾਡੇ ਇਲਾਕੇ ਦੇ ਮੁਤਾਬਕ ਸਾਡੇ ਇਲਾਕੇ ਦੇ ਵਿੱਚ ਕਿਹੜੀਆਂ ਧਾਤਾਂ ਦੀ ਕਮੀ ਹੈ, ਕਿਹੜੇ ਵਿਟਾਮਿਨਾਂ ਦੀ ਕਮੀ ਹੈ, ਉਹਦੇ ਮੁਤਾਬਕ ਉੱਥੇ ਜਿਹੜਾ ਪਾਊਡਰ ਤਿਆਰ ਹੁੰਦਾ ਸਰਕਾਰੀ ਰੇਟ ਤੇ, ਬੜਾ ਵਾਜਬ ਰੇਟ ਹੈ, ਉਹਦੇ ਵਿੱਚ ਵੀ ਤੁਸੀਂ ਉਹ ਲੈ ਕੇ ਆਉਣਾ। ਔਰ ਖਾਸ ਤੌਰ ਤੇ ਦੋ ਗੱਲਾਂ ਦਾ ਖਿਆਲ ਰੱਖਣਾ, ਜਦੋਂ ਅਸੀਂ ਕੋਈ ਵੀ ਚੀਜ਼ ਆਪ ਖਾਂਦੇ ਹਾਂ, ਅਸੀਂ ਉਹਦੀ ਐਕਸਪਾਇਰੀ ਡੇਟ ਦੇਖਦੇ ਹਾਂ। ਅਸੀਂ ਜਦੋਂ ਫੀਡ ਇਕੱਠੀ ਸਟਾ ਲੈਂਦੇ ਹਾਂ, ਕਈ ਵਾਰ ਉਹ ਪੁਰਾਣੀ ਫੀਡ ਸਾਡੇ ਕੋਲ ਆ ਜਾਂਦੀ ਹੈ, ਜਾਂ ਫਿਰ ਫੀਡ ਦੀ ਜਿਹੜੀ ਡੇਟ ਜਿੱਦਾਂ ਜਿੱਦਾਂ ਘਟੀ ਜਾਣੀ ਉਦਾਂ ਉਦਾਂ ਉਹਦੀ ਜਿਹੜੀ ਆ ਤੱਤਾਂ ਦੀ ਘਾਟ ਹੋਈ ਜਾਣੀ ਹੈ। ਤਾਜ਼ੀ ਫੀਡ ਸਟਾਓ ਆਪਣੀ। ਜੇਕਰ ਮੈਨੂੰ ਇੱਕ ਗੱਲ ਦਾ ਪਤਾ ਕਿ ਸਾਡੇ ਜਿਹੜੇ ਇਹ ਪਿੰਡ ਨੇ, ਇਹ ਜ਼ਿਆਦਾਤਰ ਜਿਹੜਾ ਆਪਾਂ ਪਸ਼ੂਆਂ ਦਾ ਜਿਹੜਾ ਖੁਰਾਕ ਆ ਉਹ ਭੁੱਕੀ ਜਿਹਨੂੰ ਕਹਿੰਦੇ ਆ, ਜਿਹੜਾ ਚੌਲਾਂ ਦਾ ਚੂਰਾ ਹੁੰਦਾ, ਉਹਦੀ ਵਰਤੋਂ ਕਰਦੇ ਨੇ। ਉਹਦੇ ਬਾਰੇ ਮੈਂ ਡਾਕਟਰ ਸਾਹਿਬਾਨ ਨੂੰ ਕਹਾਂਗਾ ਹੁਣ ਜਦੋਂ ਪ੍ਰੋਗਰਾਮ ਖਤਮ ਹੁੰਦਾ ਕਿ ਕਿਉਂਕਿ ਉਹਦੇ ਬਾਰੇ ਕਈ ਭਰਮ ਭੁਲੇਖੇ ਸਾਡੇ ਮੇਰੇ ਮਨ ਵਿੱਚ ਵੀ ਆ, ਲੋਕਾਂ ਦੇ ਮਨਾਂ ਵਿੱਚ ਵੀ ਪਾਉਂਦੇ ਕਿ ਇਹਦਾ ਫਾਇਦਾ ਬਹੁਤ ਆ, ਕੋਈ ਕਹਿੰਦਾ ਇਹਦਾ ਨੁਕਸਾਨ ਬਹੁਤ ਆ, ਕੋਈ ਕਹਿੰਦਾ ਪਸ਼ੂ ਬਾਅਦ ਵਿੱਚੋਂ ਨਿਕਲਦਾ ਨਹੀਂ ਆ, ਕੋਈ ਕਹਿੰਦਾ ਜੀ ਇਹਦੇ ਵਿੱਚ ਜਿਹੜਾ ਆ ਪਸ਼ੂ ਨਸ਼ੇ ਵਿੱਚ ਆ ਜਾਂਦਾ। ਮੈਂ ਡਿਪਾਰਟਮੈਂਟ ਨੂੰ ਜ਼ਰੂਰ ਕਹਾਂਗਾ ਕਿ ਇਹ ਕਲੈਰੀਫਿਕੇਸ਼ਨ ਜਿਹੜੀ ਹੈ ਜ਼ਰੂਰ ਦਿੱਤੀ ਜਾਵੇ ਔਰ ਉਹ ਦਿਨ ਦੂਰ ਨਹੀਂ ਜਿਸ ਦਿਨ ਸਾਡਾ ਇਲਾਕਾ ਜਿਹੜਾ ਆ ਦੁੱਧ ਦੀ ਕ੍ਰਾਂਤੀ, ਜਿਹੜੀ ਚਿੱਟੀ ਕ੍ਰਾਂਤੀ ਜਿਹੜੀ ਹੈ, ਉਹਦੇ ਨਾਂ ਨਾਲ ਜਾਣਿਆ ਜਾਊਗਾ। ਔਰ ਸਾਡੇ ਜਿਹੜੇ ਲੋਕ ਅੱਜ ਵੀ ਮੈਂ ਦੱਸਾਂ ਤੁਹਾਨੂੰ, ਬਾਹਰਲੇ ਮੁਲਕਾਂ ਦੇ ਵਿੱਚੋਂ ਬੰਦੇ ਜਿਹੜੇ ਆ ਕੰਮ ਛੱਡ ਕੇ ਇੱਥੇ ਸਪੈਸ਼ਲ ਜਿਹੜਾ ਆ ਉਹ ਪਸ਼ੂ ਪਾਲਣ ਦਾ ਕੰਮ ਕਰਨ ਲਈ ਆ ਰਹੇ ਆ। ਇਹ ਲਾਹੇਵੰਦ ਸੌਦਾ, ਲਾਹੇਵੰਦ ਕਿੱਤਾ ਹੈ। ਤੁਸੀਂ ਸਾਰੇ ਇਹਨੂੰ ਜਿਹੜਾ ਆ ਅੱਗੇ ਵੱਧ ਕੇ ਜਿਹੜੇ ਕਿ ਆਪਾਂ ਇਸ ਕਿੱਤੇ ਨੂੰ ਅਪਣਾਈਏ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।